ਉੱਨੀ ਮਾਡਲ ਹੈ। ਟਾਇਰ ਬਾਈ ਇਹਨੂੰ ਵੀ ਰੇਡੀਅਲ ਪਏ ਹੋਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ।
ਫਾਈਵ ਸਟਾਰ ਹੈ ਸਾਈਡ।
ਤੇ ਅੱਜ ਪਹੁੰਚੇ ਹੋਏ ਆ ਬਾਈ ਆਪਾਂ Gill and Kaler ਵਾਲਿਆਂ ਦੇ ਸਮਰਾਲੇ। ਆਪਾਂ ਜਦ ਵੀ ਇੱਧਰ ਆਉਂਦੇ ਆ ਬਾਈ ਤਾਂ ਹਮੇਸ਼ਾ ਗੇੜਾ ਮਾਰ ਕੇ ਜਾਂਦੇ ਇੱਧਰ। ਤੇ ਟਰੈਕਟਰ ਖੜੇ ਨੇ ਬਾਈ ਇਹਨਾਂ ਕੋਲ ਸਟਾਕ ਦੇ ਵਿੱਚ ਖਾਸੇ ਆ ਖੜੇ ਆ ਤਿੰਨ ਚਾਰ, ਬਾਕੀ ਅੰਦਰ ਤਕਰੀਬਨ ਸੱਠ ਸੱਤਰ ਟਰੈਕਟਰ ਹੁੰਦੇ ਨੇ ਬਾਈ ਇਹਨਾਂ ਕੋਲ। ਤੇ ਬਣੇ ਰਹੋ ਬਲੌਗ 'ਚ। ਤੇ ਜਦੋਂ ਵੀ ਬਾਈ ਆਪਾਂ ਸਮਰਾਲੇ ਆਉਂਦੇ ਆ, ਮਾਮਾ ਆਪਣੇ ਨਾਲੇ ਹੁੰਦਾ। ਤੇ ਅੱਜ ਲੱਕੀ ਬਾਈ ਆਪ ਹੈ ਨਹੀਂ, ਲੱਕੀ ਬਾਈ ਦਾ ਭਾਣਜਾ ਹੈਗਾ ਉਰੇ। ਤੇ ਪਹਿਲਾਂ ਮਿਲਾਉਂਦੇ ਆ। ਮਾਮੇ ਸਤਿ ਸ਼੍ਰੀ ਅਕਾਲ।
ਠੀਕ ਆ।
ਹੋਰ ਠੀਕ ਆ ਵੀਰੇ?
ਹਾਂਜੀ, ਵਧੀਆ ਜੀ।
ਠੀਕ ਆ ਜੀ। ਅੱਜ ਫਿਰ ਵੀਡੀਓ ਬਾਈ ਨੇ ਬਣਾਈ ਹੈ, ਬਾਈ ਹੈ ਨਹੀਂ।
ਹਾਂ ਹਾਂ, ਅਸ ਤਾਂ ਹੁਣ ਲੱਕੜਾਂ ਚ ਆ ਗਏ, ਮੁੰਡਿਆਂ ਦਾ ਹੀ ਕੰਮ ਅੱਗੇ ਅੱਗੇ ਕਿ ਨਹੀਂ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਹੁਣ ਲੱਕੀ ਬਾਹਰ ਗਿਆ।
ਤੇ ਬਾਕੀ ਬਾਕੀ ਵੀਰ ਪਤਾ ਮਾਡਲ ਮੂਡਲ ਬਸ ਤੁਸੀਂ ਮਾਡਲ ਦੱਸ ਦਿਓ, ਬਾਕੀ ਅਸੀਂ ਮੈਂ ਆਪੇ ਸਾਂਭ ਲੈਣਾ ਕੰਮ।
ਦੱਸ ਦੂਗਾ
ਮੈਨੂੰ ਇਹਦਾ ਮਾਡਲ ਪਤਾ ਹੁਣ, ਇਹਨਾਂ ਦੋਵਾਂ ਦੇ ਨਹੀਂ ਪਤਾ ਹੈਗੇ।
ਨੰਬਰ ਤੇਰੇ ਮਾਮੇ ਦਾ ਪਾ ਦੇਣਾ,
ਚਲੋ ਕੋਈ ਗੱਲ ਨਹੀਂ, ਉਹ ਬਾਕੀ ਮਾਮੇ ਦੇਖ ਲਿਓ ਤੁਸੀਂ।
ਕੋਈ ਗੱਲ ਨਹੀਂ।
ਤੇ ਆਹ ਸੋਨਾਲੀਕਾ ਖੜਾ ਜੀ ਸਭ ਤੋਂ ਪਹਿਲਾਂ ਸੱਤ ਸੌ ਪੰਜਾਹ, ਠੀਕ ਹੈ ਜੀ। ਤੇ ਮਾਡਲ ਬਾਈ ਹੋਊਗਾ ਇਹ ਇੱਕੀ, ਇੱਕੀ ਮਾਡਲ ਆ ਮਾਮਾ ਜੀ ਇਹ, ਠੀਕ ਹੈ ਜੀ। ਕੰਡੀਸ਼ਨ ਆ ਤੁਹਾਡੇ ਸਾਹਮਣੇ ਆ ਬਾਈ। ਰੇਟ ਆਪਾਂ ਨੇ ਜਦੋਂ ਇੱਥੇ ਪਿਛਲੀ ਵਾਰ ਵੀਡੀਓ ਬਣਾਈ ਸੀ ਬਾਈ, ਜਦ ਵੀ ਨਹੀਂ ਤੇ ਦੱਸੇ। ਆਪਾਂ ਦਵਾਂਗੇ ਨੰਬਰ, ਰੇਟ ਦੀ ਜੋ ਵੀ ਗੱਲਬਾਤ ਹੈ ਬਾਈ ਉਹ ਤੁਸੀਂ ਕਰਨੀ ਆ ਫੋਨ ਤੇ। ਅਸੀਂ ਰੇਟ ਦੱਸ ਦਿੰਦੇ ਥੋੜ੍ਹਾ ਬਾਈ, ਹਰੇਕ ਵੀਰ ਦਾ ਆਪਣਾ ਆਪਣਾ ਹਿਸਾਬ ਤਾਂ ਹੁੰਦਾ ਹੈ ਨਾ ਮਾਮਾ ਜੀ।
ਹਾਂ ਹਾਂ, ਬਾਕੀ ਜਿਹਨਾਂ ਟਰੈਕਟਰ ਲੈਣਾ ਕੋਲ ਤਾਂ ਆਉਣਾ ਹੀ ਪੈਣਾ ਇੱਕ ਵਾਰ, ਤਾਂ ਹੀ ਗੱਲ ਬਣਨੀ ਹੈ।
ਬਾਕੀ ਦੇਖਣਾ ਪੈਣਾ ਜੀ। ਹਾਂ ਹਾਂਜੀ, ਬਿਲਕੁਲ ਬਿਲਕੁਲ,
ਫੋਨ ਕਰ ਲਿਓ ਆਪਣਾ ਤੇ
ਨੰਬਰ ਦੱਸ ਦਿੰਦੇ ਆ।
ਹਾਂਜੀ ਬਿਲਕੁਲ।
ਸੌ ਖਾ ਕੇ ਸੌਦਾ ਨਹੀਂ ਹੁੰਦਾ।
ਨੰਬਰ ਤਾਂ ਬਾਈ ਸਾਹਮਣੇ ਚੱਲਦੇ ਆ ਬੋਰਡ ਤੇ, ਦੋ ਨੰਬਰ ਹੈ, ਜਿਹਦੇ ਮਰਜ਼ੀ ਕਾਲ ਕਰ ਸਕਦਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਤੇ ਮਰਜ਼ੀ।
ਤੇ ਉਹ ਤੋਂ ਬਾਅਦ ਬਾਈ ਪੰਜਾਹ ਪੰਜਾਹ ਡੀ ਖੜਾ, ਇਹਦਾ ਵੀਰੇ ਪਤਾ ਮਾਡਲ ਇਹਦਾ ਵੀ ਦੇਖ ਲਈ, ਖੜ ਜਾਓ ਜੀ। ਇਹ ਪੰਦਰਾਂ ਮਾਡਲ ਹੈ ਬਾਈ, ਰੇਡੀਅਲ ਰੇਡੀਅਲ ਟਾਇਰ ਹੈ ਚਾਰੇ।
ਰੇਡੀਅਲ ਟਾਇਰ ਨੇ ਚਾਰੇ।
ਟਰੈਕਟਰ ਬਾਈ ਉੱਦਾਂ ਓਰੀਜਨਲ ਹੈ, ਠੀਕ ਹੈ ਜੀ। ਤੇ ਜੋ ਵੀ ਗੱਲਬਾਤ ਹੈ ਇਹਦੀ ਵੀ ਰੇਟ ਦੀ ਬਾਈ ਉਹ ਤੁਸੀਂ ਕਰ ਲਿਓ।
ਠੀਕ ਹੈ, ਅੱਠ ਸੌ ਪਚਵੰਜਾ
ਅੱਠ ਸੌ ਪਚਵੰਜਾ ਇਹਦਾ ਵੀਰੇ ਪਤਾ ਉੱਨੀ ਮਾਡਲ ਹੈ।
ਇਹ ਉੱਨੀ ਮਾਡਲ ਆ ਵੀਰੇ।
ਟਾਇਰ ਬਾਈ ਇਹਨੂੰ ਵੀ ਰੇਡੀਅਲ ਪਏ ਹੋਏ ਆ,
ਫਾਈਵ ਸਟਾਰ ਹੈ, ਸਾਈਡ ਕਲੱਚ ਵਾਲਾ।
ਸਾਈਡ ਕਲੱਚ ਵਾਲਾ ਜੀ, ਠੀਕ ਆ। ਟਰੈਕਟਰ ਘੈਂਟ ਆ ਬਾਈ, ਉੱਨੀ ਮਾਡਲ ਆ, ਦੇਖੋ ਆ ਵੀ ਲਿਖਿਆ ਹੋਇਆ ਇਹਦੇ। ਲਓ ਜੀ, ਕੰਡੀਸ਼ਨ ਕਰੋ ਚੈੱਕ। ਟਾਇਰ ਬਾਈ ਮੁਰਲੇ ਵੀ ਪਿਛਲੇ ਵੀ ਤਕਰੀਬਨ ਨਵਿਆਂ ਵਰਗੇ ਹੀ ਆ, ਨੱਬੇ ਪੈਸੇ ਟਾਇਰ ਮੰਨ ਲਓ, ਅਲਾਇੰਸ ਦੇ ਟਾਇਰ ਨੇ, ਠੀਕ ਹੈ ਜੀ। ਪੂਰਾ ਘੈਂਟ ਟਰੈਕਟਰ ਹੈ। ਤੇ ਮੀਟਰ ਮੋਟਰ ਤੇ ਦਿਖਾ ਦਿੰਦੇ ਕਿੰਨਾ ਕੁ ਚੱਲਿਆ ਵਾ। ਨਾ ਬੈਟਰੀ ਬੂਟਰੀ ਡਾਊਨ ਲੱਗਦੀ ਬਾਈ ਮਾੜੀ ਮੋਟੀ। ਹਮੇ ਇੰਨੇ ਟਰੈਕਟਰਾਂ ਦੇ ਮਾਡਲ ਕਿਤੇ ਰੇਟ ਯਾਦ ਰੱਖਣੇ ਕਿਹੜੇ ਸੌਖੇ ਆ।
ਨਹੀਂ, ਇਹ ਪਤਾ ਯਾਦ ਰਹਿ ਜਾਂਦਾ।
ਸੱਤਰ ਪਝੱਤਰ ਟਰੈਕਟਰ ਹੋਣਗੇ ਹੈ ਜੀ, ਹਨਾ ਜੀ।
ਹਾਂ, ਇਹਨੇ ਤਾਂ ਟਰੈਕਟਰ ਤਾਂ ਹੋਣੇ ਚਾਹੀਦੇ ਜਦ ਨਾ ਮਤਲਬ ਆਪਾਂ ਆਪਣੇ ਹੱਥੀਂ ਲੈ ਕੇ ਆਉਂਦੇ ਆ, ਪੈਸੇ ਦਿੱਤੇ ਹੋਏ ਹੁੰਦੇ ਗਿਣ ਕੇ, ਫਿਰ ਕੁਝ ਨਹੀਂ ਭੁੱਲਦਾ।
ਤੇ ਹਾਂ ਫਿਰ ਯਾਦ ਨਾ ਫਿਰ ਯਾਦ ਰਹਿਣਾ, ਸਹੀ ਗੱਲ ਹੈ।
ਹਾਂ ਹਾਂ, ਹੁਣ ਆਪਾਂ ਚਲੋ ਆਪਣੇ ਘੱਟ ਟਰੈਕਟਰ ਹੋਣੇ, ਛੇ ਮਹੀਨੇ ਪਹਿਲਾਂ ਲਏ ਹੋਏ ਉਹ ਵੀ ਯਾਦ ਹੈ।
ਉਹ ਵੀ ਯਾਦ, ਹਾਂ
ਹੁਣ ਆਪਾਂ ਗਾਹਕ ਨੂੰ ਪਿਆ ਟਾਲ ਦੀ ਬਾਈ ਪਤਾ ਨਹੀਂ ਹੈ, ਟਾਲਣਾ ਵੀ ਪੈਂਦਾ, ਆਪਾਂ ਵੀ ਟਾਲ ਪੈਂਦਾ ਕਿ ਨਹੀਂ।
ਹਾਂ ਹਾਂ ਯਾਦ ਰਹਿੰਦੇ, ਸਹੀ ਗੱਲ ਹੈ। ਠੀਕ ਆ ਜੀ। ਆ ਵੀ ਬਾਈ ਵਿਕਾਊ ਹੈ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਤਾਂ ਅੱਜ ਹੀ ਆਇਆ।
ਇਹ ਆਇਆ ਬਾਈ ਹਜੇ, ਇਹ ਦੇਖ ਲਓ ਹਜੇ ਜਿੱਕਣ ਆਇਆ ਜੱਟ ਦੇ ਘਰ ਤੇ ਉਦਾਂ ਹੀ ਖੜਾ। ਇਹਨੂੰ ਵਿਚਾਰੇ ਨੂੰ ਹਜੇ ਧੋਤਾ ਧੂਤਾ ਨਹੀਂ ਹੈਗਾ ਟਰੈਕਟਰ ਨੂੰ, ਟਰੈਕਟਰ ਵੈਸੇ ਸਾਫ਼ ਹੈ। ਲਓ ਜੀ ਕਰੋ ਚੈੱਕ।
ਬੰਪਰ ਬੰਪਰ ਲੱਗਿਆ ਵਾ ਬਾਈ, ਟਾਇਰ ਟੂਰ ਜਮ੍ਹਾ ਨਵਿਆਂ ਵਰਗੇ। ਇਹ ਅਰਜਨ ਪੰਜ ਸੌ ਪਚਵੰਜਾ ਜੀ, ਠੀਕ ਹੈ ਜੀ, ਸੈਂਟਰ ਗੇਅਰ ਵਾਲਾ ਇਹ ਤੇ ਬੰਪਰ ਫੁੱਲ ਹੈਵੀ ਲੱਗਿਆ ਵਾ ਮੂਹਰੇ। ਟਰੈਕਟਰ ਬਾਈ ਬਸ ਥੋੜ੍ਹਾ ਜਿਹਾ ਧੋ ਧੂ ਕੇ ਨੇ ਬਹੁਤ ਵਧੀਆ ਨਿਕਲਣਾ ਟਰੈਕਟਰ ਨੇ, ਠੀਕ ਹੈ ਜੀ। ਤੇ ਬਾਕੀ ਆਪਾਂ ਚੱਲਦੇ ਹਾਂ ਹੁਣ ਅੰਦਰ। ਅੰਦਰ ਇੱਕ ਵਾਰ ਤੁਹਾਨੂੰ ਮੋਟੇ ਮੋਟੇ ਸਾਰੇ ਦਿਖਾ ਦੇਣੇ, ਠੀਕ ਹੈ ਜੀ। ਤੇ ਬਾਕੀ ਜੋ ਵੀ ਗੱਲਬਾਤ ਆ ਬਾਈ, ਉਹ ਤੁਸੀਂ ਦੇਖ ਕੇ ਤਸੱਲੀ ਕਰਕੇ ਆਪਣੀ ਆ ਕੇ ਆ ਕੇ ਕਰਨੀ ਆ, ਠੀਕ ਹੈ ਜੀ। ਪਚਵੰਜਾ ਸੌ ਵੀਰੇ, ਦਸ ਮਾਡਲ ਜੀ, ਠੀਕ ਹੈ ਜੀ।
ਇਹ ਵੀਰੇ ਦਸ ਮਾਡਲ। ਹਾਂਜੀ।
ਥ੍ਰੀ ਸਪੀਡ ਵਾਲਾ ਮੰਮੀ ਇਹ?
ਤੀਹ ਸਪੀਡ ਲੱਗਿਆ ਵਾ ਸਪੀਕਰ।
ਥ੍ਰੀ ਸਪੀਡ ਵਾਲਾ ਜੀ, ਪਚਵੰਜਾ ਸੌ। ਟਾਇਰ ਬਾਈ ਦੇਖ ਲਓ, ਟਾਇਰ ਤਕਰੀਬਨ ਮੰਨ ਕੇ ਚੱਲੋ ਚਾਲੀ ਪੰਤਾਲੀ ਕੁ ਪੈਸੇ ਹੈਗੇ ਆ ਟਾਇਰ, ਠੀਕ ਹੈ ਜੀ। ਤੇ ਟਰੈਕਟਰ ਘੈਂਟ ਆ ਬਾਈ। ਲਓ ਜੀ, ਇੱਧਰੋਂ ਵੀ ਦੇਖ ਲਓ, ਪੀ ਵੀ ਇਕੱਤੀ ਨੰਬਰ ਆ, ਕਰੋ ਕੰਡੀਸ਼ਨ ਚੈੱਕ। ਉਹਦੇ ਬਾਅਦ ਚ ਆ ਗਿਆ ਜੀ ਮੈਸੀ ਦੋ ਸੌ ਇਕਤਾਲੀ,
ਇਹ ਆਈ ਸੋਲਾਂ ਮਾਡਲ।
ਦੋ ਹਜ਼ਾਰ ਸੋਲਾਂ ਵੀਰੇ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਦੋ ਸੌ ਇਕਤਾਲੀ, ਸੈਂਟਰ ਗੇਅਰ ਹੈ ਜੀ ਇਹ?
ਹਾਂਜੀ, ਸੋਲਾਂ। ਇਹ ਸਾਈਡ ਗੇਅਰ ਹੈ ਜੀ।
ਅੱਛਾ, ਸਾਈਡ ਗੇਅਰ ਵਾਲਾ, ਠੀਕ ਹੈ ਜੀ, ਸਾਈਡ ਗੇਅਰ ਵਾਲਾ ਜੀ, ਦੋ ਸੌ ਇਕਤਾਲੀ। ਵੇਟ ਬੂਟ ਲੱਗੇ ਹੋਏ ਨੇ, ਫਾਈਬਰ ਹੁੱਡ ਲੱਗੀ ਵੀ ਹੈ ਜੀ। ਟਰੈਕਟਰ ਪੂਰਾ ਸੋਹਣਾ ਜੀ ਤੇ ਟਾਇਰ ਹੈਗੇ ਆ ਸੱਤਰ ਪਝੱਤਰ ਪੈਸੇ। ਮੁਰਲੇ ਟਾਇਰ ਮੰਮੀ ਨਾਲ ਦੀ ਲੱਗਦੇ ਹਨ ਇਹਦੇ?
ਨਾਲ ਦੀ ਹੁਣ।
ਹਾਂ, ਮੁਰਲੇ ਟਾਇਰ ਨਾਲ ਦੇ ਆ, ਪਿਛਲੇ ਟਾਇਰ ਬਾਈ ਬਦਲੇ ਵੇ ਨੇ ਲੱਗਦਾ। ਤੇ ਪੰਜ ਸੌ ਪਝੱਤਰ ਆ ਗਏ ਅੱਗੇ।
ਇਹ ਵੀ ਵੀਰੇ ਸੋਲਾਂ ਸੋਲਾਂ ਮਾਡਲ।
ਇਹ ਵੀ ਸੋਲਾਂ ਹੀ ਮਾਡਲ ਹੈ, ਠੀਕ ਹੈ ਜੀ। ਇਹ ਵੀ ਦੋ ਹਜ਼ਾਰ ਸੋਲਾਂ ਮਾਡਲ ਹੈ ਭਾਈ। ਟਾਇਰ ਇਹਦੇ ਵੀ ਤਕਰੀਬਨ ਬਾਈ ਇੰਨੇ ਕੁ ਆ ਸੇਮ, ਸੱਤਰ ਪੈਸੇ ਟਾਇਰ ਹੋਣਗੇ, ਪਝੱਤਰ ਪੈਸੇ। ਮੁਰਲੇ ਟਾਇਰ ਵੀ ਅੱਸੀ ਪੈਸੇ ਹੈਗੇ ਐਮ ਆਰ ਐਫ ਦੇ, ਸਰਪੰਚ ਮਾਡਲ। ਲਓ ਜੀ, ਬਾਕੀ ਟਰੈਕਟਰ ਜੋ ਵੀ ਬਾਈ ਕੋਈ ਨੂੰ ਟੱਚਿੰਗ ਹੋਈ ਵੀ ਆ, ਓਰੀਜਨਲ ਹੈ, ਉਹ ਆਪਾਂ ਵੀਡੀਓ ਦੇ ਵਿੱਚ ਗੱਲਾਂ ਨਹੀਂ ਕਰਨੀਆਂ ਹੈਗੀਆਂ, ਠੀਕ ਹੈ ਜੀ। ਤੁਸੀਂ ਆ ਕੇ ਆਪਣੇ ਕਿਸੇ ਖਾਸ ਬੰਦੇ ਨੂੰ, ਜਾਣਕਾਰ ਬੰਦੇ ਨੂੰ ਦਿਖਾ ਕੇ ਚੰਗੀ ਤਰ੍ਹਾਂ ਚਲਾ ਕੇ ਸੌਦਾ ਕਰਿਓ ਟਰੈਕਟਰ ਦਾ। ਤੇ ਅੱਗੇ ਫੋਰਡ ਛੱਤੀ ਤੀਹ ਆ ਗਿਆ ਬਾਈ, ਜਿਹੜੇ ਪੁਰਾਣੀ ਮਾਡਲ 'ਚ ਆਉਂਦੇ ਤੇ। ਇਹ ਵੀਰੇ ਮਾਡਲ ਇਹਦਾ ਪਤਾ ਨਹੀਂ।
ਇਹ ਮਾਡਲ ਨਹੀਂ।
ਇਹ ਦੋ ਹਜ਼ਾਰ ਚਾਰ ਪੰਜ ਮਾਡਲ ਹੋਊਗਾ ਪੁੱਤ।
ਹਾਂ, ਇੰਨਾ ਕੁ ਹੋਊਗਾ ਜੀ, ਬਿਲਕੁਲ।
ਕਾਲੀ ਬਾਡੀ ਵਾਲਾ ਸੁਪਰ।
ਇਹ ਵੀ ਬਾਰਾਂ ਸੌ ਪਰਸੋਂ ਹੀ ਆਇਆ ਹਲੇ ਕੱਲ੍ਹ।
ਹਾਂਜੀ, ਬਿਲਕੁਲ ਜੀ। ਟਾਇਰ ਹੈਗੇ ਬਾਈ ਇਹਦੇ 'ਚ ਸੱਤਰ ਪੈਸੇ ਟਾਇਰ ਪਿਛਲੇ, ਠੀਕ ਹੈ ਜੀ। ਮੁਰਲੇ ਵੀ ਪੰਜਾਹ ਸੱਠ ਪੈਸੇ ਹੈਗੇ ਟਾਇਰ। ਟਰੈਕਟਰ ਵੀ ਤਿਆਰ ਹੋਇਆ ਵਾ ਨਾ ਪੱਲਾ ਹੈ ਨਾ, ਇਹਦੇ ਪੱਲੇ ਹੋਏ ਵਾ।
ਇਹ ਪਰਸੋਂ ਹੀ, ਕੱਲ੍ਹ ਪਰਸੋਂ ਹੀ ਆਇਆ ਹਲੇ।
ਹਾਂਜੀ ਹਾਂ। ਲਓ ਜੀ, ਕਰੋ ਚੈੱਕ। ਇਹ ਕਾਲੀ ਬਾਡੀ ਵਾਲਾ ਭਾਈ ਥੱਲੇ ਤੇ, ਠੀਕ ਹੈ ਜੀ। ਇਹਨੂੰ ਦੇਖੋ, ਸੈਂਟਰ ਗੇਅਰ ਵਾਲੇ ਆ। ਇਹ ਵਧੀਆ ਦੇ ਆਵੇਂ ਟਰੈਕਟਰ ਪੂਰੇ, ਹੈ ਨਾ ਜੀ?
ਹਾਂ ਹਾਂ, ਇਹ ਓਰੀਜਨਲ ਹੈ ਜੀ।
ਹਾਂ, ਠੀਕ ਹੈ।
ਹੂੰ ਹੂੰ, ਸਹੀ ਗੱਲ ਹੈ।
ਅੱਗੇ ਫਾਰਮ ਟਰੈਕ ਪੰਤਾਲੀ ਖੜਾ ਜੀ, ਪਾਵਰ ਸਟੀਅਰਿੰਗ ਵਾਲਾ।
ਇਹ ਆ ਜੀ ਬਾਰਾਂ ਮਾਡਲ।
ਬਾਰਾਂ ਜੀ, ਬਾਰਾਂ ਮਾਡਲ ਹੈ, ਠੀਕ ਹੈ ਜੀ।
ਹਾਂਜੀ।
ਮੁਰਲੇ ਟਾਇਰ ਸੱਤ ਪੰਜਾਹ ਦੇ ਪਏ ਆ ਬਾਈ, ਪਿਛਲੇ ਟਾਇਰ ਤੇਰਾਂ ਦੇ ਤਕਰੀਬਨ ਹੋਣਗੇ ਪੈਂਹਠ ਪੈਸੇ, ਠੀਕ ਹੈ ਜੀ। ਟਰੈਕਟਰ ਓਰੀਜਨਲ ਆ ਬਾਈ ਸਾਰਾ, ਸਟਿੱਕਰ ਸੁੱਕਰ ਥੋੜ੍ਹੇ ਜਿਹੇ ਹਲਕੇ ਜਿਹੇ ਡੱਲ ਹੋਏ ਵੇ ਆ। ਟਰੈਕਟਰ ਘੈਂਟ ਆ ਪੂਰਾ, ਬਾਰਾਂ ਮਾਡਲ ਹੈ। ਬਾਕੀ ਜੋ ਵੀ ਗੱਲਬਾਤ ਆ ਤੁਸੀਂ ਆ ਕੇ ਦੇਖਣੀ। ਸੁਪਰ ਮੈਕਸ ਹੈ, ਪਾਵਰ ਸਟੀਅਰਿੰਗ ਦੇ ਵਿੱਚ।
ਠੀਕ ਹੈ ਜੀ। ਅੱਗੇ ਆ ਗਿਆ ਤਰਵੰਜਾ ਦਸ, ਪੰਦਰਾਂ ਮਾਡਲ ਜੀ, ਤਰਵੰਜਾ ਦਸ ਖੜਾ ਜੀ।
ਪੰਦਰਾਂ।
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਨੱਬੇ ਪੈਸੇ ਟਾਇਰ ਖੜੇ ਹੋਣਗੇ ਬਾਈ ਟਰੈਕਟਰ ਦੇ। ਟਰੈਕਟਰ ਪੂਰਾ ਘੈਂਟ ਹੈ। ਲਓ ਜੀ, ਪੀ ਬੀ ਦਸ ਨੰਬਰ ਹੈ, ਫਾਈਬਰ ਛਤਰੀ ਲੱਗੀ ਵੀ ਟਰੈਕਟਰ ਨੂੰ। ਤੇ ਅੱਗੇ ਸੱਤ ਸੌ ਪੰਜਾਹ ਖੜਾ ਵੀਰੇ,
ਇਹ ਵੀਰੇ ਸਤਾਰਾਂ ਮਾਡਲ।
ਸਤਾਰਾਂ ਮਾਡਲ, ਇਹ ਸਾਡੇ ਰੋਪੜ ਦੇ ਨੰਬਰ ਆ ਗਿਆ, ਪੀ ਬੀ ਬਾਰਾਂ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਆ ਬਾਈ ਤਕਰੀਬਨ ਸੱਤਰ ਪਝੱਤਰ ਪੈਸੇ। ਫਾਈਬਰ ਛਤਰੀ ਇਹਨੂੰ ਵੀ ਲੱਗੀ ਹੋਈ ਹੈ ਜੀ। ਟਰੈਕਟਰ ਸੋਹਣਾ ਹੈ, ਮੁਰਲੇ ਟਾਇਰ ਵੀ ਬਾਈ ਵਧੀਆ ਪਏ ਅੱਸੀ ਪੈਸੇ, ਸਤਾਰਾਂ ਮਾਡਲ ਹੈ। ਤੇ ਬਾਈ ਵੈਸੇ ਲਾਈਟਾਂ 'ਤੇ ਲਿਖਿਆ ਹੋਇਆ ਦੇਖੋ ਤਕਰੀਬਨ, ਜੇ ਬਾਈ ਚਾਂਸ ਕਈ ਵਾਰ ਬੰਦਾ ਵੀ ਨਹੀਂ ਹੁੰਦਾ, ਬੰਦਾ ਦੇਖ ਲੈਂਦਾ। ਇਹਦੇ ਵੀ ਲਿਖਿਆ ਹੋਇਆ ਪੰਦਰਾਂ ਮਾਡਲ। ਠੀਕ ਹੈ ਜੀ, ਇਹ ਕੰਮ ਸੌਖਾ ਕਰਤਾ ਥੋੜ੍ਹਾ ਜਿਹਾ। ਤੇ ਅੱਗੇ ਬਾਈ ਫੋਰਡ ਬਿਆਲੀ ਅਠਾਰਾਂ ਖੜਾ ਪੀ ਸੀ ਐਲ। ਇਹ ਵੀਰੇ ਮਾਡਲ ਪੁਰਾਣਾ ਹੋਊਗਾ ਹਨਾ?
ਹਾਂਜੀ, ਇਹ ਮਤਲਬ ਛਿਆਨਵੇਂ ਮਾਡਲ ਜਾਂ ਛਿਆਸੀ ਮਾਡਲ ਜਾਂ ਛਿਆਨਵੇਂ, ਛਿਆਸੀ ਹੈ।
ਛਿਆਸੀ ਹੋਊਗਾ ਵੀਰੇ, ਇਹ ਛਿਆਸੀ ਹੋਊਗਾ। ਲੈ ਭਾਈ ਫੋਰਡ ਖੜਾ ਜੀ, ਓਰੀਜਨਲ ਦਾ ਟਰੈਕਟਰ ਸਾਰਾ ਹੀ। ਲਾਈਟਾਂ ਲੂਟਾਂ ਦੇਖੋ ਮਰਾੜਾਂ ਤੇ। ਠੀਕ ਹੈ ਜੀ, ਰੰਗ ਰੁੰਗ ਨਾਲ ਦਾ ਟਰੈਕਟਰ ਦਾ। ਤੇ ਬਾਕੀ ਹੁਣ ਬਾਈ ਇੰਨੇ ਟਰੈਕਟਰਾਂ ਦੇ ਵਿੱਚੋਂ ਆਪਾਂ ਤੁਹਾਨੂੰ ਸਾਰੇ ਸਟਾਰਟ ਨਹੀਂ ਕਰਕੇ ਦਿਖਾ ਸਕਦੇ। ਠੀਕ ਹੈ ਜੀ, ਇਹ ਪਤਾ ਬਸ ਮੰਨ ਕੇ ਚਲੋ ਵੀ ਆਪਾਂ ਤੁਹਾਨੂੰ ਵੀਡੀਓ 'ਚ ਇੱਦਾਂ ਹੀ ਦਿਖਾਉਣਾ, ਕਿਉਂਕਿ ਟਰੈਕਟਰ ਬਹੁਤ ਨੇ। ਜੇ ਆਪਾਂ ਸਾਰੇ ਟਰੈਕਟਰਾਂ ਨੂੰ ਡਿਟੇਲ ਵਿੱਚ ਲੈ ਗਏ, ਵੀਡੀਓ ਘੰਟੇ ਦੇ ਪਾਰ ਚੱਲਣੀ ਆ, ਫਿਰ ਤੁਸੀਂ ਕਹਿਣਾ ਵੀ ਵੀਡੀਓ ਬਹੁਤ ਲੰਬੀ ਪਾ ਦਿੰਦਾ। ਤਾਂ ਇਹਦੇ ਵਿੱਚ ਹੀ ਦੇਖ ਲਿਓ ਬਾਈ ਇੰਨੇ ਕੁ ਵੀਡੀਓ ਦੇ ਵਿੱਚੋਂ, ਬਾਕੀ ਤੁਸੀਂ ਆ ਕੇ ਦੇਖਣਾ। ਟਾਇਰ ਹੈਗੇ ਅੱਧੇ ਕੁ ਬਾਈ, ਮੁਰਲੇ ਟਾਇਰ ਘਸੇ ਹੋਏ ਆ ਲਗਭਗ। ਠੀਕ ਹੈ ਜੀ। ਅੱਗੇ ਨੌ ਸੌ ਉਣਹੱਤਰ ਖੜਾ ਜੀ, ਫੋਰ ਵੀਲ ਵਾਲਾ, ਬਾਈ ਮਾਡਲ ਹੈ ਬਾਈ ਇਹ, ਵਿਦਆਊਟ ਸੀ ਆਰ ਡੀ ਆਈ।
ਇਹ ਵੀਰੇ ਬਾਈ ਮਾਡਲ।
ਠੀਕ ਹੈ ਜੀ। ਅਤੇ ਟਰੈਕਟਰ ਦੇ ਟਾਇਰ ਹੈਗੇ ਆ ਬਾਈ ਤਕਰੀਬਨ ਪਿਛਲੇ ਤਾਂ ਪਚਾਸੀ ਨੱਬੇ ਪੈਸੇ, ਮੁਰਲੇ ਟਾਇਰ ਰੇਡੀਅਲ ਪਏ ਵੇ ਇਹਨੂੰ ਲੈਂਸ ਦੇ। ਵੇਟ ਵਗੈਰਾ ਬੰਪਰ ਲੱਗਿਆ, ਪੀ ਬੀ ਵੀਹ ਬਲਾਚੌਰ ਦਾ ਨੰਬਰ ਹੈ। ਲਓ ਜੀ, ਬਾਈ ਮਾਡਲ ਕਰੋ ਜੀ ਚੈੱਕ, ਬੰਪਰ ਵਗੈਰਾ ਲੱਗਿਆ ਵਾ। ਅੱਗੇ ਅੱਠ ਸੌ ਪਚਵੰਜਾ ਆ ਗਿਆ ਬਾਈ, ਫੋਰ ਵੀਲ ਡਰਾਈਵ ਵਾਲਾ, ਥ੍ਰੀ ਸਪੀਡ ਵਾਲਾ ਨਾ ਜੀ, ਚੌਵੀ ਮਾਡਲ।
ਹਾਂਜੀ, ਚੌਵੀ ਮਾਡਲ।
ਇਹ ਤਾਂ ਬਾਈ ਨਵਾਂ ਹੀ ਟਰੈਕਟਰ ਆ ਯਾਰ।
ਨਵੀਂ, ਜਮੀ ਨਵੀਂ ਪਈ।
ਅੱਛਾ, ਤੇ ਬਾਈ ਹਜੇ ਸੀਡ, ਅੱਛਾ ਜੀ, ਘੱਟੇ ਚੱਲਿਆ ਵਾ ਬਾਈ ਕਹਿੰਦਾ ਟਰੈਕਟਰ।
ਇਹਦਾ ਚੱਲਿਆ ਵੀ ਥੋੜ੍ਹਾ ਹੀ ਹੋਇਆ। ਹਾਂਜੀ।
ਛਤਰੀ ਲੱਗੀ ਹੋਈ ਫਾਈਬਰ ਵਾਲੀ, ਤੇ ਟਾਇਰ ਟੂਰ ਤਾਂ ਬਾਈ ਨਾਲ ਦੇ ਹੀ ਹੋਣਗੇ। ਮੰਨ ਕੇ ਚਲੋ ਵੀ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਖੜੀ ਆ। ਠੀਕ ਹੈ ਜੀ, ਤੇ ਕਰੋ ਜੀ ਚੈੱਕ। ਕਿਸੇ ਨੇ ਅੱਠ ਸੌ ਪਚਵੰਜਾ ਨਵਾਂ ਲੈਣਾ ਬਾਈ ਫੋਰ ਵੀਲ ਦਾ, ਇੱਕ ਵਾਰ ਆ ਕੇ ਟਰੈਕਟਰ ਦੇਖ ਲਿਓ। ਠੀਕ ਹੈ ਜੀ, ਕੁਛ ਨਾ ਕੁਛ ਫਾਇਦਾ ਨਵੇਂ ਨਾਲੋਂ ਹੋਊਗਾ ਹੀ ਬਾਈ ਜਿੰਨਾ ਹੋਇਆ। ਦੋ ਸੌ ਪੈਂਹਠ ਖੜਾ ਬਾਈ, ਜਮਾਂ ਹੀ ਨਵਾਂ, ਚੌਵੀ ਹੋ ਵੀਰੇ।
ਇਹ ਵੀ ਚੌਵੀ ਮਾਡਲ ਹੈ। ਹਾਂਜੀ।
ਠੀਕ ਹੈ, ਬਾਰਾਂ ਦੇ ਟਾਇਰਾਂ ਵਾਲਾ ਬਾਈ ਟਰੈਕਟਰ, ਸ਼ੋਰੂਮ ਕੰਡੀਸ਼ਨ ਆ, ਜਿਹਾ ਜਿਹਾ ਨਵਾਂ ਕਢਾ ਲਿਆ ਉੱਦਾਂ ਹੀ ਟਰੈਕਟਰ ਆ ਬਾਈ, ਦੇਖ ਲਓ। ਲੈ ਮੂੰਹ ਦਿਖਦਾ ਬਾਈ ਟਰੈਕਟਰ 'ਚ ਨੂੰ।
ਇਹ ਸਾਰਾ ਇੱਕ ਸੌ ਅਠਾਰਾਂ ਹੀ ਘੰਟਾ ਚੱਲਿਆ ਵਾ ਬਾਈ। ਦੋ ਸੌ ਪੈਂਹਠ ਚੌਵੀ ਮਾਡਲ, ਸਿਰਫ ਇੱਕ ਸੌ ਅਠਾਰਾਂ ਘੰਟੇ ਟਰੈਕਟਰ ਚੱਲਿਆ ਬਾਈ। ਤੇ ਜਿਵੇਂ ਕਿਸੇ ਨੇ ਛੋਟੇ ਕੰਮ ਵਾਸਤੇ ਲੈਣਾ ਬਾਈ, ਬਹੁਤ ਵਧੀਆ ਟਰੈਕਟਰ ਹੈ ਲੈਂਡ ਕਲੇਰ ਵਾਲਿਆਂ ਕੋਲ। ਤੇ ਨੰਬਰ ਮੈਂ ਇੱਕ ਵਾਰ ਫੇਰ ਦਿਖਾਊਂਗਾ ਬਾਈ ਬਾਅਦ ਚ ਵਿੱਚ। ਕਿਸੇ ਵੀ ਟਰੈਕਟਰ ਬਾਰੇ ਹੋਰ ਜਾਣਕਾਰੀ ਲੈਣੀ ਹੋਈ ਜਿਹੜੀ ਆਪਾਂ ਵੀਡੀਓ 'ਚ ਨਹੀਂ ਦੱਸ ਰਹੇ ਤਾਂ ਫੋਨ 'ਤੇ ਲੈ ਸਕਦੇ ਹਾਂ। ਕਾਲ ਮੇਰਾ ਵੀਰ ਉਹੀ ਕਰਿਓ ਜਿਨ੍ਹਾਂ ਨੇ ਟਰੈਕਟਰ ਲੈਣਾ ਹੈ, ਠੀਕ ਆ। ਵੀਰ ਦਾ ਥੋੜ੍ਹਾ ਲਾਂਭਾ ਰਹਿੰਦਾ ਵੀ ਤੇਰੇ ਵੀਡੀਓ ਪਾ ਦੇਣਾ ਬਾਈ, ਬਾਅਦ 'ਚ ਫੋਨ ਬਹੁਤ ਆਉਂਦੇ ਆ, ਤਾਂ ਕਰਕੇ ਥੋੜ੍ਹਾ ਜਿਹਾ ਰੇਟ ਵੀ ਆਪਾਂ ਨੇ ਇਸ ਵੀਡੀਓ 'ਚ ਪਾਏ ਨਹੀਂ, ਕਿਉਂਕਿ ਆਪਾਂ ਅੱਗੇ ਦੋ ਤਿੰਨ ਵੀਡੀਓ 'ਚ ਪਾਏ ਸੀ। ਅਤੇ ਬਾਈ ਕਹਿੰਦਾ ਵੀ ਰੇਟ ਨਹੀਂ ਆਪਾਂ ਪਾਉਣੇ, ਸਿਰਫ ਆਪਾਂ ਟਰੈਕਟਰ ਦਿਖਾਉਣੇ ਅਤੇ ਮਾਡਲ ਦੱਸਣੇ। ਅੱਗੇ ਆਰ ਐਕਸ ਖੜ੍ਹਾ ਜੀ, ਇਹ ਸੱਠ ਹੈ ਵੀਰੇ,
ਇਹ ਵੀਰੇ ਮਾਸਟਰ ਸੁਪਰ ਆ
ਇਹ ਪੰਦਰਾਂ ਮਾਡਲ ਹੈ ਜੀ। ਇਹ ਵੀਰੇ ਤਿੰਨ ਸਿਲੰਡਰ ਵਾਲਾ ਹੈ ਨਾ?
ਪਚਵੰਜਾ ਕੈਟਾਗਰੀ ਵਾਲਾ।
ਹਾਂਜੀ ਹਾਂ, ਤਿੰਨ ਸਿਲੰਡਰ ਵਾਲਾ ਬਾਈ ਇਹ। ਟਾਇਰਾਂ ਦੀ ਗੱਲ ਕਰੀਏ ਤਾਂ ਅੱਧੇ ਕੁ ਟਾਇਰ ਹੈਗੇ ਆ ਬਾਈ, ਮੁਰਲੇ ਰੇਡੀਅਲ ਪਏ ਹੋਏ ਟਾਇਰ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਆ, ਠੀਕ ਆ ਜੀ। ਟਰੈਕਟਰ ਦੇਖ ਲਓ ਬਾਈ, ਟਰੈਕਟਰ ਬਾਈ ਬਿਲਕੁਲ ਨਾਲ ਨਾਲ ਲੱਗੇ ਖੜ੍ਹੇ ਨੇ, ਪਿੱਛੇ ਜਾਣ ਨੂੰ ਵੀ ਜਗ੍ਹਾ ਨਹੀਂ। ਆਪਾਂ ਤੁਹਾਨੂੰ ਪਿੱਛੋਂ ਵੀ ਟਰੈਕਟਰ ਦੀ ਦਿਖਾ ਦੂੰਗੇ, ਪਰ ਜਾਣ ਦੀ ਗੁੰਜਾਇਸ਼ ਹੈ ਨਹੀਂ ਪਿੱਛੇ, ਠੀਕ ਹੈ ਜੀ। ਉਹਦੇ ਬਾਅਦ ਜੌਂਡੀਅਰ ਖੜ੍ਹਾ ਪੰਜਾਹ ਪੰਜਾਹ ਡੀ, ਉੱਨੀ ਮਾਡਲ ਆ ਇਹ ਬਾਈ, ਫੋਰ ਸਪੀਡ ਵਾਲਾ ਆਪਣਾ ਫੋਰ ਵੀਲ ਵਾਲਾ ਟਰੈਕਟਰ ਹੈ।
ਉੱਨੀ।
ਟਾਇਰ ਹੈਗੇ ਆ ਤਕਰੀਬਨ ਪਝੱਤਰ ਅੱਸੀ ਪੈਸੇ ਬਾਈ, ਠੀਕ ਹੈ ਜੀ। ਟਰੈਕਟਰ ਬਹੁਤ ਘੈਂਟ ਆ ਬਾਈ, ਤਿੱਖਾ ਸਾਰੇ ਹੀ ਕੰਮ ਕਰਦਾ ਇਹ, ਆਲ ਰਾਊਂਡਰ ਟਰੈਕਟਰ ਹੈ, ਠੀਕ ਹੈ ਜੀ। ਦੋ ਹਜ਼ਾਰ ਉੱਨੀ ਮਾਡਲ ਫੋਰ ਵੀਲ ਦੇ ਵਿੱਚ ਇਹ ਵੀ ਖੜ੍ਹਾ ਬਾਈ ਇਹਨਾਂ ਕੋਲ। ਅੱਗੇ ਇੱਕ ਹੋਰ ਆ ਗਿਆ ਫੋਰ ਵੀਲ ਦੇ ਵਿੱਚ ਉੱਨੀ ਮਾਡਲ। ਆਹ ਕੰਮ ਬਾਈ ਸਾਰਿਆਂ ਸੌਖਾ ਕਰਿਆ ਵਾ, ਮਾਡਲ ਲਿਖੇ ਮੈਂ ਸਾਰਿਆਂ 'ਤੇ। ਇੱਕ ਆਹ ਖੜ੍ਹਾ ਝੋਟਾ ਭਾਈ ਇੱਧਰ ਛਪੰਜਾ ਤੀਹ ਨੰਬਰ ਐਚ ਆਰ, ਕਰੋ ਚੈੱਕ ਜੀ। ਸਿਸਟਮ ਵਗੈਰਾ ਸਾਰਾ ਕੁਝ ਜਿਵੇਂ ਲੱਗਿਆ ਵਾ ਨਾਲੇ ਬਾਈ, ਨਾਲੇ ਦੇਣਾ ਸਾਰਾ ਕੁਝ ਇੱਦਾਂ ਹੀ, ਠੀਕ ਆ ਜੀ।
ਸਾਰਾ ਕੁਝ ਨਾਲ ਹੀ ਵੀਰੇ।
ਤਿੰਨ ਪਲੇਟਾਂ ਵਾਲੇ ਵੇਟ ਪਏ ਹੋਏ ਟਰੈਕਟਰ ਨੂੰ, ਚਾਰ ਸਿਲੰਡਰ ਵਾਲਾ ਬਾਈ ਟਰੈਕਟਰ ਇਹ। ਇਹਦਾ ਇਹ ਮਿਲਦਾ ਬਾਈ ਟਰੈਕਟਰ ਰੇਟ 'ਚ ਆ, ਹੈ ਬਾਈ ਇੱਦਾਂ ਹੀ ਆ?
ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ ਹੁਣ।
ਹਾਂ ਬਿਲਕੁਲ ਬਿਲਕੁਲ ਬਾਈ। ਪਹਿਲਾਂ ਵੀ ਬਾਈ ਬਾਈ ਕੋਲ ਟਰੈਕਟਰ ਪਹਿਲਾਂ ਆਪਾਂ ਨੇ ਬਹੁਤ ਵਾਰ ਵੀਡੀਓ ਪਾਈ ਹੋਈਆਂ, ਬਹੁਤ ਚੱਲੀਆਂ ਵੀਡੀਓ ਪਹਿਲਾਂ ਵੀ ਇਹਦੀਆਂ। ਇੱਕ ਬਾਈ ਕੋਲ ਵੀਡੀਓ ਕਾਫੀ ਲੱਖਾਂ 'ਚ ਗਈ ਸੀ ਵੀਡੀਓ ਵੀ, ਦੂਜੇ ਤੀਜੇ ਦਿਨ ਬਾਈ ਨੇ ਕਟਾਈ ਸੀ। ਬਾਈ ਕਹਿੰਦਾ ਵੀਡੀਓ ਕੱਟਦੇ ਯਾਰ, ਟਰੈਕਟਰ ਜਦ ਵਿਕਦਾ ਵਿਕ ਜੂ, ਵੀ ਕੰਮ ਔਖਾ ਹੋਇਆ ਵਾ। ਅਤੇ ਇਹ ਬਾਈ ਮੈਂ ਕਹਿੰਦਾ ਇੱਕੀ ਵਾ, ਇੱਕੀ ਮਾਡਲ ਆ ਨਾ,
ਇਹ ਵੀਰੇ ਮੈਨੂੰ ਲੱਗਦਾ ਇੱਕੀ ਓ, ਹਾਂਜੀ ਹਾਂ।
ਇੱਕੀ ਓ ਆ, ਇੱਕੀ ਇੱਕੀ ਮਾਡਲ ਆ ਬਾਈ ਇਹ। ਲੈ ਬਾਈ ਛਪੰਜਾ ਤੀਹ ਕਿਸੇ ਨੇ ਲੈਣਾ ਹੋਇਆ ਤਾਂ ਉਹ ਵੀ ਖੜਾ ਵੀਰੇ ਵੀਰਾਂ ਨਾਲ ਕੋਲ ਟਰੈਕਟਰ, ਆ ਕੇ ਦੇਖ ਲਿਓ। ਇਹ ਬਾਈ ਜੋ ਰੇਟ ਇਹਦੇ ਨਵੇਂ ਤੋਂ ਉਹਦੇ ਨਾਲੋਂ ਮਹਿੰਗਾ ਹੀ ਮਿਲੂ ਤੁਹਾਨੂੰ ਇਹ। ਇਹ ਗੱਲ ਤਾਂ ਜਿਹੜਾ ਲੈਣ ਵਾਲਾ ਉਹਨੂੰ ਵੀ ਪਤਾ ਹੀ ਆ, ਠੀਕ ਹੈ ਜੀ।
ਬਿਨਾਂ ਸੀ I D ਹੈ।
ਬਿਲਕੁਲ ਜੀ ਬਿਲਕੁਲ। ਬਾਕੀ ਦੋ ਇੱਧਰ ਆ ਖੜ੍ਹੇ, ਇੱਕ ਪੰਜ ਸੌ ਪਚਵੰਜਾ ਖੜ੍ਹਾ ਜੀ ਪਾਵਰ ਪਲੱਸ ਵਾਲਾ ਸਤਵੰਜਾ ਐਚ ਪੀ ਦੇ ਵਿੱਚ, ਅਤੇ ਅੱਗੇ ਡੀ ਆਈ ਸੱਠ ਖੜ੍ਹਾ ਜੀ।
ਸੋਲਾਂ।
ਟਰੈਕਟਰ ਤੁਹਾਨੂੰ ਤਕਰੀਬਨ ਇੱਕੋ ਇੱਕੋ ਵੈਰਾਈਟੀ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਟਰੈਕਟਰ ਮਿਲ ਜਾਣੇ ਆ। ਠੀਕ ਹੈ ਜੀ, ਕੋਈ ਤੁਹਾਨੂੰ ਆਏਂ ਨਹੀਂ ਹੈਗਾ ਵੀ ਇੱਕ ਤੁਸੀਂ ਟਰੈਕਟਰ ਦੇਖਣਾ ਕਿ ਇੱਕੋ, ਤੁਹਾਨੂੰ ਸਾਰੇ ਟਰੈਕਟਰ ਸੋਨਾਲੀਕਾ, ਸਵਰਾਜ, ਜੌਂਡੀਅਰ, ਹਰੇਕ ਹੀ ਤੁਹਾਨੂੰ ਸਾਰੀਆਂ ਵੈਰਾਈਟੀਆਂ ਮਿਲੂਗੀਆਂ ਉਰੇ। ਚਲੋ ਬਾਈ, ਛੱਤੀ ਤੀਹ ਖੜਾ ਜੀ ਇੱਧਰ। ਟਾਇਰਾਂ ਦੀ ਕੰਡੀਸ਼ਨ ਤਕਰੀਬਨ ਨੱਬੇ ਪੈਸੇ ਹੀ ਆ ਬਾਈ। ਸੋਲਾਂ ਨੌ ਅਠਾਈ ਦੇ ਟਾਇਰ ਆ, ਸਪੈਸ਼ਲ ਐਡੀਸ਼ਨ ਆ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਠੀਕ ਹੈ ਜੀ, ਕੰਡੀਸ਼ਨ ਕਰ ਲਓ ਚੈੱਕ ਤੁਸੀਂ। ਲਓ ਜੀ, ਮਰਾੜ ਮਰੂੜ ਦੇਖ ਲਓ ਟਰੈਕਟਰ ਦੇ, ਪਿੱਛੋਂ ਚੈੱਕ ਕਰ ਲਓ ਜੀ। ਉਹਦੇ ਬਾਅਦ ਸੱਤ ਸੌ ਚੁਤਾਲੀ ਖੜਾ ਬਾਈ ਐਕਸ ਟੀ, ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ। ਠੀਕ ਹੈ ਵੀ ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਟਾਇਰ ਟੂਰ ਨਾਲ ਦੇ ਨੇ ਟਰੈਕਟਰ ਦੇ। ਕਰ ਲਓ ਚੈੱਕ ਕਿੰਨਾ ਕੁ ਚੱਲਿਆ ਉਹ ਟਰੈਕਟਰ ਇਹ। ਹਾਂ, ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਖੜੀ ਆ ਟਰੈਕਟਰ ਦੀ। ਫੋਰ ਸਟਾਰ ਹੈ, ਸੱਤ ਸੌ ਚੁਤਾਲੀ।
ਇਹ ਤੇਈ ਹੈ, ਤੇਈ।
ਇਹ ਤੇਈ ਮਾਡਲ ਹੈ ਜੀ। ਅੱਗੇ ਸੱਤ ਸੌ ਚੁਤਾਲੀ ਆ ਗਿਆ ਬਾਈ, ਨਵੀਂ ਸ਼ੋਅ ਵਾਲਾ ਐਫ ਈ ਦੇ ਵਿੱਚ।
Zero metre.
ਅੱਛਾ, ਇਹ ਬਾਈ ਨਵਾਂ ਹੀ ਆ, ਇਹ ਜ਼ੀਰੋ ਮੀਟਰ ਟਰੈਕਟਰ ਹੈ ਬਾਈ।
ਜ਼ੀਰੋ ਮੀਟਰ. ਬਿੱਲ ਪੱਚੀ ਦਾ ਕਰ।
ਠੀਕ ਹੈ ਜੀ, ਤੇਈ ਦੇ ਮਾਰਕ ਨੇ ਬਾਈ ਟਰੈਕਟਰ ਦੇ, ਤੇ ਬਿੱਲ ਤੁਹਾਨੂੰ ਆਪਣਾ ਆਰ ਸੀ ਦੀ ਪੱਚੀ ਦੀ ਬਣ ਜੂ। ਠੀਕ ਹੈ ਜੀ, ਤੇਈ ਮਾਡਲ ਹੈ ਇਹ। ਕਿਸੇ ਨੇ ਬਾਈ ਲੈਣਾ ਹੈ, ਕਿਸੇ ਨੇ ਪੈਸੇ ਸੱਤ ਸੌ ਚੁਤਾਲੀ ਜੋ ਬਚਾਉਣੇ ਆ ਤਾਂ ਜੋ ਵਧੀਆ ਪੈਸੇ ਬਚ ਜਾਣਗੇ। ਠੀਕ ਹੈ ਜੀ, ਤਾਂ ਇਹਨਾਂ ਕੋਲ ਦੇਖ ਲਿਓ, ਖੜਾ ਹੈ ਬਾਈ ਟਰੈਕਟਰ। ਨੌ ਸੌ ਉਣਹੱਤਰ ਖੜਾ ਅੱਗੇ ਬਾਈ, ਇਹ ਸੀ ਆਰ ਡੀ ਵਾਲਾ। ਇਹ ਵੀ ਤਕਰੀਬਨ ਤੇਈ ਜਾਂ ਚੌਵੀ ਮਾਡਲ ਹੋਊਗਾ ਟਰੈਕਟਰ ਬਾਈ, ਚੌਵੀ ਮਾਡਲ ਹੈ ਬਾਈ, ਨੌ ਸੌ ਉਣਹੱਤਰ ਦੋ ਹਜ਼ਾਰ ਚੌਵੀ ਮਾਡਲ। ਠੀਕ ਹੈ ਜੀ, ਤੇ ਟਾਇਰ ਤਾਂ ਬਾਈ ਪਚਾਨਵੇਂ ਪੈਸੇ ਹੀ ਪਏ ਆ। ਦੇਖ ਲਓ ਕਿੰਨੇ ਨਵੇਂ ਨਵੇਂ ਟਰੈਕਟਰ ਖੜੇ ਆ ਬਾਈ। ਅੱਗੇ ਛਪੰਜਾ ਵੀਹ ਆ ਗਿਆ ਜੀ, ਇਹ ਵੀ ਫੋਰ ਵੀਲ ਦੇ ਵਿੱਚ ਹੈ, ਥ੍ਰੀ ਸਪੀਡ ਦੇ ਵਿੱਚ। ਇਹ ਵੀ ਨਵਾਂ ਹੀ ਟਰੈਕਟਰ ਆ ਬਾਈ। ਟਾਇਰਾਂ ਦੀ ਗੱਲ ਕਰੀਏ ਤਾਂ ਨੱਬੇ ਪਚਾਨਵੇਂ ਪੈਸੇ ਟਾਇਰ ਖੜੇ ਆ ਟਰੈਕਟਰ ਦੇ। ਬਾਈ ਆਹ ਕਿਹੜਾ ਮਾਡਲ ਹੈ ਛਪੰਜਾ ਵੀਹ? ਆਹ
ਇਹ ਛਪੰਜਾ ਵੀ ਵੀਹ ਮਾਡਲ।
ਇਹ ਵੀਹ ਮਾਡਲ ਆ ਬਾਈ। ਨੰਬਰ ਪੰਜਾਬ ਹੈ ਬਾਈ, ਇਹ ਪੰਜਾਬ ਨੰਬਰ ਆ ਬਾਈ, ਪੰਜਾਬ ਨੰਬਰ ਹੈ।
ਪੰਜਾਬ।
ਟਾਇਰ ਟੂਰ ਨਾਲ ਦੇ ਬਾਈ ਟਰੈਕਟਰ ਦੇ ਕਿੱਦਾਂ ਜੀ?
ਆਹੀ ਨਾਲ ਦੇ।
ਨਾਲ ਦੇ ਟਾਇਰ ਆ ਬਾਈ ਟਰੈਕਟਰ ਦੇ। ਠੀਕ ਹੈ ਜੀ, ਲੈ ਜੀ, ਜਮਾਂ ਸ਼ੋਰੂਮ ਕੰਡੀਸ਼ਨ ਵਾਲਾ ਟਰੈਕਟਰ ਹੈ, ਕਿਸੇ ਨੇ ਲੈਣਾ ਛਪੰਜਾ ਵੀਹ ਬਾਈ ਵਿਦਆਊਟ ਸੀ ਆਰ ਡੀ ਦਾ ਬਾਈ ਨਾਲ ਖੜਾ, ਆ ਕੇ ਦੇਖ ਲਿਓ ਜੀ। ਅੱਗੇ ਨੌ ਸੌ ਉਣਹੱਤਰ ਖੜਾ ਜੀ, ਇਹ ਵੀ ਸੀ ਆਰ ਡੀ ਵਾਲਾ ਜੀ। ਸੀ ਆਰ ਡੀ ਦੋ ਖੜੇ ਬਾਈ ਨਾਲ ਕੋਈ, ਇੱਕ ਉਹ ਪਿੱਛੇ ਖੜਾ ਛਤਰੀ ਵਾਲਾ, ਇਹ ਬਿਨਾਂ ਛਤਰੀ ਤੋਂ ਆ। ਇਹ ਵੀ ਬਾਈ ਚੌਵੀ ਹੋਊਗਾ ਮਾਡਲ, ਚੌਵੀ ਮਾਡਲ ਆ ਬਾਈ ਇਹ ਵੀ। ਠੀਕ ਹੈ ਜੀ, ਤੇ ਆਪਾਂ ਜਿੰਨੇ ਵੀ ਤੁਹਾਨੂੰ ਟਰੈਕਟਰ ਦਿਖਾਏ ਨੇ ਬਾਈ, ਇਹ ਤੋਂ ਇਲਾਵਾ ਟਰੈਕਟਰ ਹੋਰ ਵੀ ਖੜੇ ਨੇ। ਠੀਕ ਹੈ ਜੀ, ਅੱਜ ਥੋੜ੍ਹਾ ਅਸੀਂ ਵੀ ਕਾਹਲੀ 'ਚ, ਟਰੈਕਟਰ ਤੁਹਾਨੂੰ ਏ ਟੂ ਜ਼ੈਡ ਸਾਰੇ ਹੀ ਮਿਲ ਜਾਣੇ ਨੇ, ਕੋਈ ਇਹੋ ਜਿਹਾ ਬ੍ਰਾਂਡ ਜਿਹੜਾ ਤੁਹਾਨੂੰ ਨਾ ਮਿਲੇ। ਹੌਲੈਂਡ ਤੁਹਾਨੂੰ ਤਿੰਨ ਚਾਰ ਮਿਲ ਜਾਣੇ, ਮਹਿੰਦਰਾ, ਸੋਨਾਲੀਕਾ ਤਿੰਨ ਚਾਰ ਖੜ੍ਹੇ ਆ, ਅਤੇ ਸਵਰਾਜ ਦਾ ਅੱਠ ਨੌ ਖੜ੍ਹੇ ਹੋਣਗੇ ਜੀ, ਮੈਸੀ, ਤੁਹਾਨੂੰ ਏ ਟੂ ਜ਼ੈਡ ਸਾਰੀ ਟੋਟਲੀ ਉਹ ਬ੍ਰਾਂਡ ਮਿਲੂਗਾ ਬਾਈ ਬਾਈ ਇਹਨਾਂ ਕੋਲੋਂ। ਠੀਕ ਹੈ ਜੀ, ਬਾਕੀ ਇੱਧਰ ਨੂੰ ਆ ਜਾਓ, ਇੱਧਰ ਵੀ ਲਾਈਨ ਖੜ੍ਹੀ, ਤੁਹਾਨੂੰ ਮੋਟੇ ਮੋਟੇ ਦਿਖਾ ਦਿੰਦੇ ਇੱਕ ਵਾਰ ਸਾਰੇ। ਲੈ ਜੀ, ਸੋਨਾਲੀਕਾ ਪੈਂਤੀ, ਸਵਰਾਜ ਸੱਤ ਸੌ ਪੱਚੀ ਪੱਚੀ X M, farm track ਸੱਠ ਸੱਤ ਸੌ ਚੁਤਾਲੀ ਬਾਈ ਥ੍ਰੀ ਸਪੀਡ ਵਾਲਾ, ਠੀਕ ਹੈ ਜੀ, ਸੱਤ ਸੌ ਪੰਜਾਹ ਅਤੇ ਛਪੰਜਾ ਵੀਹ ਟੂ ਵੀਲ ਦੇ ਵਿੱਚ, ਇਕਵੰਜਾ ਜ਼ੀਰੋ ਪੰਜ ਬਾਈ। ਟੋਟਲੀ ਸਾਰੀ ਬ੍ਰਾਂਡ ਖੜ੍ਹੇ ਨੇ ਬਾਈ ਇਹਨਾਂ ਕੋਲ, ਠੀਕ ਹੈ ਜੀ। ਅਤੇ ਬਾਕੀ ਬੇਨਤੀ ਆਹੀ ਆ ਬਾਈ ਵੀਰਾਂ ਨੂੰ, ਜਿਨ੍ਹਾਂ ਨੇ ਟਰੈਕਟਰ ਲੈਣਾ ਹੈ, ਉਰੇ ਆ ਕੇ ਦੇਖ ਕੇ ਚੰਗੀ ਤਰ੍ਹਾਂ ਚਲਾ ਕੇ ਬਾਈ ਬਾਅਦ 'ਚ ਸੌਦਾ ਕਰ ਲਿਓ ਬਾਈ ਇਹਨਾਂ ਨਾਲ। ਰੇਟ ਵਰਕੇ ਬਾਈ ਮੇਰੇ ਨਾਲ ਕੋਈ ਮੇਰਾ ਵੀਰ ਉਹ ਨਾ ਕਰਿਓ, ਠੀਕ ਹੈ। ਉਹ ਬਾਈ ਨਾਲ ਦਾ ਆਪਣਾ ਮੈਟਰ ਹੈ, ਰੇਟ ਨਹੀਂ ਦੱਸਣਾ, ਉਹਦੇ ਵਿੱਚ ਆਪਾਂ ਬਾਈ ਕੁਛ ਨਹੀਂ ਉਹ ਕਰ ਸਕਦੇ, ਠੀਕ ਹੈ ਜੀ। ਅਤੇ ਰੇਟ ਦਾ ਆ ਕੇ ਉਰੇ ਟਰੈਕਟਰ ਬਾਅਦ 'ਚ ਸੌਦਾ ਕਰ ਲਿਓ ਬਾਈ। ਅਤੇ ਠੀਕ ਹੈ ਜੀ, ਅੱਜ ਦੇ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਅਤੇ ਇੱਕ ਵਾਰ ਨੰਬਰ ਫਿਰ ਤੋਂ ਨੋਟ ਕਰਾ ਦਿੰਦੇ ਬਾਈ, ਸਾਹਮਣੇ ਚੱਲਦੇ ਹਾਂ ਸਕਰੀਨ 'ਤੇ, ਅਤੇ ਆਹ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।